ਹਾਂਜੀ, ਰਿਸ਼ਤਾ ਹੈ ਲੁਧਿਆਣੇ ਏਰੀਏ ਤੋਂ। ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ। ਲੜਕੇ ਦਾ ਡੇਟ ਆਫ ਬਰਥ ਹੈ ਜੀ 95 94, ਹਾਈਟ ਹੈ ਜੀ 5'11। ਸਟੱਡੀ ਕੀਤੀ ਜੀ ਇਹਨਾਂ ਨੇ ਬੀਏ ਕਰਕੇ, 2 ਸਾਲ ਡਿਪਲੋਮਾ ਕੀਤਾ ਜੀ ਪਲੰਬਰ ਦਾ। ਦੋ ਭਰਾ ਨੇ ਜੀ ਇਹ ਤੇ ਦੋਨਾਂ ਭਰਾਵਾਂ ਕੋਲ ਟੋਟਲ 10 ਕਿੱਲੇ ਜ਼ਮੀਨ ਹੈ ਤੇ ਲੜਕੇ ਨੂੰ 5 ਕਿੱਲੇ ਜ਼ਮੀਨ ਆਉਂਦੀ ਹੈ। ਸਾਰੀ ਫੈਮਿਲੀ ਇਹਨਾਂ ਦੀ ਕੈਨੇਡਾ ਦੇ ਵਿੱਚ ਪੀਆਰ ਹੈ ਜੀ। ਆਪਦੀ ਇਹਨਾਂ ਦੀ ਉਧਰ ਟਰਾਂਸਪੋਰਟ ਕੰਪਨੀ ਹੈ, ਆਪਦਾ ਹੀ ਇਹਨਾਂ ਦਾ ਘਰ ਹੈ ਜੀ ਉਧਰ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ ਜਿਸ ਦੀ ਸਟੱਡੀ ਬੀਐਸਸੀ ਨਰਸਿੰਗ ਕੀਤੀ ਹੋਵੇ ਜਾਂ ਫਿਰ ਬੀਕਾਮ ਕੀਤੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਤੁਸੀਂ ਸਾਨੂੰ ਫਾਈਲ ਨੰਬਰ 1222 ਦੱਸ ਕੇ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਧੰਨਵਾਦ ਜੀ।